NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
कंठे यस्य विराजते हि गरलं गंगाजलं मस्तके वामांगे गिरिराजराजतनया जाया भवानी सती नंदीस्कंदगणाधिराज सहिता श्री विश्वनाथ प्रभो काशी मंदिर संस्थितोऽखिल गुरु दया सदा मंगलम। समूह शहर निवासियों को एवं हरिभक्तों को महाशिवरात्रि का जो पर्व छब्बीस फरवरी दो हज़ार पच्चीस दिन बुधवार को मनाया जा रहा है, सिद्ध नर्मदेश्वर महादेव मंदिर ऋषि कुटिया की ओर से समस्त हरिभक्तों को बहुत बहुत शुभकामनाएं, बहुत बहुत बधाई हो। हर हर महादेव।
ਸਨਮਾਨਗਾਰ ਸਲਾਮੇ ਛੱਤ। ਕੰਧੇ ਛੱਤ। ਬਾਹਰ ਬਾਜੋ छत। आप आपके निश्चय लिए हाजिर श्रीमान।
So first media should again ਜਾਂ ਅਸੀਂ ਪਹਿਲਾਂ ਆਪਣੇ ਗੱਲ ਕਰੀਏ
सर, थोड़ी सी एक मिनट बात करेंगे सर, आपके आपके वहाँ से ज्वाइन की।
ਹੈ। ਹਾਂਜੀ, ਅਹ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਕੱਲ੍ਹ ਪੰਜਾਬ ਸਰਕਾਰ ਦੁਆਰਾ ਕੁਝ ਨਵੀਂ ਬਦਲੀਆਂ ਕੀਤੀਆਂ ਗਈਆਂ ਨੇ, ਕੁਝ ਆਫੀਸਰਸ ਨੂੰ ਨਵੇਂ ਅਹੁਦਿਆਂ 'ਤੇ ਦਿੱਤਾ ਗਿਆ ਹੈਗਾ, ਉਹਨਾਂ ਨੂੰ ਨਵੀਂ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਹੈਗੀਆਂ ਨੇ। ਇਸੇ ਲੜੀ ਦੇ ਵਿੱਚ ਮੈਂ, ਜੋ ਕਿ ਹੁਣ ਤੱਕ ਸੀ ਏ ਜੇ ਡੀ ਏ ਦੇ ਵਿੱਚ ਪੋਸਟਡ ਸੀਗੇ ਬਤੌਰ, ਹੁਣ ਮੈਨੂੰ ਜਿਹੜੀ ਨਵੀਂ ਜ਼ਿੰਮੇਵਾਰੀ ਦਿੱਤੀ ਗਈ ਹੈਗੀ ਹੈ ਐਜ਼ ਡਿਪਟੀ ਕਮਿਸ਼ਨਰ ਸ਼ਹੀਦ ਭਗਤ ਸਿੰਘ ਨਗਰ ਦੋ ਹਜ਼ਾਰ ਅਠਾਰਾਂ ਹੈ। ਤੇ ਇਸ ਤੋਂ ਪਹਿਲਾਂ ਜਿਹੜੀ ਮੇਰੀ ਪੋਸਟਿੰਗਸ ਰਹੀਆਂ ਹੈਗੀਆਂ ਨੇ, ਟ੍ਰੇਨਿੰਗ ਮੇਰੀ ਅੰਮ੍ਰਿਤਸਰ ਦੇ ਵਿੱਚ ਹੋਈ ਸੀ। ਉਸ ਤੋਂ ਬਾਅਦ ਮੇਰੀ ਐਸਡੀਐਮਸ਼ਿਪ ਪਟਿਆਲਾ ਜ਼ਿਲ੍ਹਾ ਦੇ ਵਿੱਚ ਹੋਈ ਹੈਗੀ, ਉੱਥੇ ਦੂਧਨ ਸਾਧਨ ਤੇ ਪਾਤੜਾਂ ਦੋ sub division. I was in Pathankot. ਨਾਲ ਹੀ ਮੇਰੇ ਕੋਲ ਕੁਝ ਸਮੇਂ ਵਾਸਤੇ ਉੱਥੇ ਕਮਿਸ਼ਨਰ ਕਾਰਪੋਰੇਸ਼ਨ ਪਠਾਨਕੋਟ ਦਾ ਵੀ ਚਾਰਜ ਸੀਗਾ। ਉਸ ਤੋਂ ਬਾਅਦ ਜਿਹੜੀ ਮੇਰੀ ਅਗਲੀ ਪੋਸਟਿੰਗ ਹੋਈ ਸੀਗੀ, ਉਹ ਹੋਈ ਸੀਗੀ ਬਤੌਰ chief administrator Jalandhar development authority, ਤੇ ਨਾਲ ਹੀ ਮੇਰੇ ਕੋਲ ਜ਼ਿੰਮੇਵਾਰੀ ਸੀਗੀ ਅੰਮ੍ਰਿਤਸਰ ਡਿਵੈਲਪਮੈਂਟ ਅਥਾਰਟੀ।
ਸਰ, ਨਵਾਂਸ਼ਹਿਰ में ਬਹੁਤ ਸਾਰੀ ਸਮੱਸਿਆਏਂ ਨੇ।
ਜੀ।
ਤਾਂ ਤੁਸੀਂ ਫਸਟ ਟਾਈਮ ਆਏ ਹੋ, ਤੁਸੀਂ ਕਿਸ ਤਰ੍ਹਾਂ ਉਹ ਸਾਰਾ ਨਿ- ਨਿਭਾਓਗੇ?
ਅਹ ਦੇਖੋ ਜੀ, ਸਮੱਸਿਆਵਾਂ ਹਰ ਜਗ੍ਹਾ। ਏਡੀਸੀ ਸਾਹਿਬ ਹੈਗੇ ਨੇ, ਅਹ ਮੇਰੇ ਜੀਏ ਦਾ ਸਟਾਫ ਹੈਗਾ ਹੈ, ਉਸ ਤੋਂ ਇਲਾਵਾ ਮੇਰੇ ਐਸਡੀਐਮਸ ਹੈਗੇ ਨੇ। ਜੇ ਮੈਂ ਗੱਲ ਕਰਾਂ ਪੁਲਿਸ ਪ੍ਰਸ਼ਾਸਨ ਵਾਲੇ ਪਾਸੇ, ਸਾਡੇ ਕੋਲ ਐਸਐਸਪੀ ਸਾਹਿਬ ਹੈਗੇ ਨੇ, ਜੁਡੀਸ਼ਰੀ ਵਾਲੇ ਪਾਸੇ ਸਾਡੇ ਕੋਲ ਸੈਸ਼ਨ ਜੱਜ ਸਾਹਿਬ, ਦਸਾਂ ਦੇ ਹਿਸਾਬ ਨਾਲ ਉਹਦੇ ਹੱਲ ਕਰਾਂਗੇ।
एक सर, माइनिंग का सर, अवैध माइनिंग का बहुत सर ਨਵਾਂਸ਼ਹਿਰ ਚ ਹੈਗਾ, तो इसके लिए सर अपनी कई आए अधिकारी कोशिश कर रहे हैं कि ਤੁਸੀਂ ਸਰ उसके लिए ਕੀ ਹੋਏਗਾ ਸਰ?
ਅਹ ਦੇਖੋ ਜੀ, ਮਾਈਨਿੰਗ ਦੇ ਜਿਹੜੇ ਮਸਲੇ ਹੈਗੇ ਨੇ, ਹੁਣ ਅਸੀਂ ਇੱਥੇ ਮੈਂ ਜੁਆਇਨ ਕੀਤਾ ਹੈਗਾ, ਸੋ ਮੈਂ ਆਪਣੀ ਫੀਲਡ ਸਟਾਫ ਤੋਂ ਵੀ ਇਹਦੇ ਬਾਰੇ ਇਨਪੁਟ ਲਵਾਂਗਾ। ਮੈਂ ਚਾਹਾਂਗਾ ਕਿ ਮੀਡੀਆ ਵੀ ਮੈਨੂੰ ਇਹਦੇ ਵਿੱਚ ਅਸਿਸਟ ਕਰੇ, ਹੈਲਪ ਕਰੇ, ਕਿਉਂਕਿ ਮੀਡੀਆ ਹਰ ਵੇਲੇ ਗਰਾਊਂਡ 'ਤੇ ਹੁੰਦਾ ਹੈਗਾ, ਉਹਨਾਂ ਕੋਲ ਫਸਟ ਹੈਂਡ ਇਨਫੋਰਮੇਸ਼ਨ ਹੁੰਦੀ ਹੈਗੀ ਹੈ, ਜੋ ਸ਼ਾਇਦ ਕਈ ਵਾਰੀ ਦਫ਼ਤਰਾਂ ਦੇ ਵਿੱਚ ਬੈਠੇ ਆਫਿਸਰਸ ਕੋਲ ਵੀ ਨਹੀਂ ਹੁੰਦੀ ਹੈਗੀ, ਕਰਮਚਾਰੀਆਂ ਕੋਲ ਵੀ ਨਹੀਂ ਹੁੰਦੀ ਹੈਗੀ। ਤੋ
ਸਰ, ਨਸ਼ੇ ਦੇ ਬਾਰੇ ਕੀ ਹੋਏਗਾ ਮੇਨ ਮਸਲਾ ਨਸ਼ੇ ਦਾ?
एक मिनट यार, एक मिनट बोल रहे थे।
ਅ, ਨਸ਼ੇ ਦਾ ਜੀ ਸਾਨੂੰ ਪਤਾ ਹੈਗਾ ਕਿ ਪੰਜਾਬ ਦੇ ਵਿੱਚ ਨਸ਼ਾ ਮੁਕਤ ਕਰਨ ਦੇ ਲਈ ਅਸੀਂ ਇੱਕ ਮੁਹਿੰਮ ਚਲਾ ਰਹੇ ਹੈਗੇ ਹਾਂ ਬੜੇ ਵੱਡੇ ਪੱਧਰ 'ਤੇ। ਪਿਛਲੇ ਕੁਝ ਦਿਨਾਂ ਦੇ ਵਿੱਚ ਜੋ ਹੈਗੀ ਹੈ, ਅ, ਇਹਦੇ ਵਿੱਚ ਕਵਾਇਦ ਵੀ ਸ਼ੁਰੂ ਹੋਈ ਹੈਗੀ ਹੈ। ਅ, ਅੱਜ ਵੀ ਤੁਸੀਂ ਮੀਡੀਆ 'ਚ ਦੇਖ ਰਹੇ ਹੋਵੋਗੇ, ਨਿਊਜ਼ 'ਚ ਦੇਖ ਰਹੇ ਹੋਵੋਗੇ, ਕਾਫੀ ਸਾਰੇ ਇਹੋ ਜਿਹੇ ਐਕਸ਼ਨ ਲਿੱਤੇ ਜਾ ਰਹੇ ਹੈਗੇ ਨੇ। ਸੋ ਉਹਨਾਂ ਲੜੀਆਂ ਦੇ ਵਿੱਚ ਹੀ ਅਸੀਂ ਵੀ ਤਿੰਨ ਜਿਹੜੀ ਧਾਰੀ ਆਪਣੀ ਸਟ੍ਰੈਟਜੀ ਹੈਗੀ ਹੈ ਕਿ ਆਪਾਂ ਐਨਫੋਰਸਮੈਂਟ ਕਰੀਏ ਤਾਂ ਕਿ ਨਸ਼ਾ ਵਿਕੇ ਨਾ, ਡੀ ਐਡਿਕਸ਼ਨ ਕਰੀਏ ਤਾਂ ਕਿ ਜਿਹੜੇ ਨਸ਼ਾ ਅ, ਗ੍ਰਸਤ ਹੋ ਚੁੱਕੇ ਹੈਗੇ ਨੇ ਉਹ ਵਾਪਸ ਸਹੀ ਰਾਹ ਤੇ ਕਿਵੇਂ ਆਉਣ, ਤੇ ਪ੍ਰੀਵੈਂਸ਼ਨ ਜੋ ਸਭ ਤੋਂ ਜ਼ਰੂਰੀ ਹੈਗਾ ਤਾਂ ਕਿ ਆਪਣੀ ਨਵੀਂ ਨਸਲ ਜੋ ਅਜੇ ਤੱਕ ਇਸ ਰੋਗ ਤੋਂ ਅਛੂਤ ਹੈਗੇ ਨੇ, ਉਹਨਾਂ ਨੂੰ ਇਸ ਤੋਂ ਅਸੀਂ ਦੂਰ ਹੀ ਰੱਖੀਏ ਤੇ ਉਹਨਾਂ ਨੂੰ ਤੰਦਰੁਸਤੀ ਵਾਲੇ ਪਾਸੇ ਲੈ ਕੇ ਜਾਈਏ, ਵਿੱਦਿਆ ਵਾਲੇ ਪਾਸੇ ਲੈ ਕੇ ਜਾਈਏ ਤੇ ਖੇਡਾਂ ਵਾਲੇ ਪਾਸੇ।
ਠੀਕ ਹੈ।
महाशिवरात्रि के उपलक्ष्य में सिद्ध नर्मदेश्वर महादेव मंदिर ऋषि कुटिया वाहेगुरु नगर नवांशहर में सायंकाल तीन से पाँच बजे तक मेरे भोले बाबा की चौकी लगाई जाएगी, जिसमें गुणगान करता श्री मिक्की शर्मा जी लंगड़ोवा, और उसके बाद समस्त हरिभक्तों के लिए गुरु का लंगर, मेरे भोले बाबा का प्रसाद बांटा जाएगा। आप सभी हरिभक्तगण तीन से पाँच भोले बाबा की चौकी में पधारें और उसके बाद भोले बाबा का प्रसाद पाकर अपने जीवन को सफल करें। और रात्रि को चार पहर की पूजा की जाएगी। और हम सब अपने जीवन में सदा ही शिव का चिंतन करें ताकि हमारा जीवन स्वस्थ में हो, आनंद में हो। हर हर महादेव।
ਓਮ ਸ਼ਾਂਤੀ। ਪ੍ਰਜਾਪਿਤਾ ਬ੍ਰਹਮਾ ਕੁਮਾਰੀ ਈਸ਼ਵਰੀਯ ਵਿਸ਼ਵ ਵਿਦਿਆਲੇ ਦੀ ਤਰਫ ਤੋਂ ਸਾਰੇ ਸ਼ਹਿਰ ਨੂੰ ਸ਼ਿਵਰਾਤਰੀ ਮਹੋਤਸਵ ਦੀਆਂ ਬਹੁਤ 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 ਵਧਾਈਆਂ। ਇਸ ਵੇਲੇ ਆਪਾਂ ਦੇਖ ਰਹੇ ਹਾਂ ਕਿ ਸਾਰਾ ਸ਼ਹਿਰ ਹੀ ਬੜੇ ਉਮੰਗ ਵਿੱਚ, ਬੜੇ ਹਰਸ਼ੋ ਉল্ਲਾਸ ਵਿੱਚ ਹੈਗਾ ਤੇ ਸਾਰਾ ਦੇਖ ਕੇ ਬੜੀ ਖੁਸ਼ੀ ਹੁੰਦੀ ਹੈ, ਕਿਉਂਕਿ ਪ੍ਰਜਾਪਿਤਾ ਬ੍ਰਹਮਾ ਕੁਮਾਰੀ ਈਸ਼ਵਰੀਯ ਵਿਸ਼ਵ ਵਿਦਿਆਲੇ ਦੇ ਜਿਹੜੇ ਸੰਤਾ- ਸੰਸਥਾਪਕ ਹੈਗੇ ਆ, ਉਹ ਹੈਗੇ ਆ ਸ਼ਿਵ ਪਰਮਾਤਮਾ ਭੋਲੇਨਾਥ, ਨਿਰਾਕਾਰ ਜੋਤੀ ਸਰੂਪ, ਜਿਹੜੇ ਕਿ ਜਨਮ ਮਰਨ ਦੇ ਚੱਕਰ ਤੋਂ ਰਹਿਤ ਹੈਗੇ ਆ ਤੇ ਜਿਹੜੇ ਕਿ ਸਰੀਰ ਰਹਿਤ ਹੈਗੇ ਆ। ਤੇ ਉਹ ਨਿਰਾਕਾਰ ਪਰਮਾਤਮਾ ਸਾਰੇ ਸ੍ਰਿਸ਼ਟੀ ਦੇ ਪਿਤਾ ਕਹਿ ਲਓ, ਵੇ ਮਾਲਿਕ ਕਹਿ ਲਓ, ਸਾਰੀ ਪ੍ਰਕਿਰਤੀ ਦੇ ਤੇ ਸਾਰਿਆਂ ਦੇ ਉਹੀ ਹੈਗੇ ਆ ਆਧਾਰ ਉੱਧਾਰ ਮੂਰਤ। ਤੇ ਉਹ ਪਰਮਾਤਮਾ ਦੀ ਅੱਜ ਆਪਾਂ ਸਾਰੇ ਮਿਲ ਕੇ, ਆਪਣੇ ਪਿਤਾ ਦੀ ਸਾਰੇ ਮਿਲ ਕੇ ਆਪਾਂ ਸਾਰੇ ਜਯੰਤੀ ਮਨਾ ਰਹੇ ਹਾਂ, ਉਹਨਾਂ ਦਾ ਮਹੋਤਸਵ ਮਨਾ ਰਹੇ ਹਾਂ। ਇਸ ਗੱਲ ਦਾ ਮੈਨੂੰ ਬਹੁਤ ਬਹੁਤ ਜ਼ਿਆਦਾ ਫਖਰ ਹੈਗਾ। ਮੈਂ ਥੋੜ੍ਹਾ ਜਿਹਾ ਇਹ ਦੱਸਣਾ ਚਾਹੂੰਗੀ ਕਿ ਆਪਾਂ ਜਿਹੜੀ ਸ਼ਿਵਰਾਤਰੀ ਮਨਾਉਂਦੇ ਹਾਂ, ਹਰ ਸਾਲ ਮਨਾਉਂਦੇ ਹਾਂ ਆਪਾਂ, ਤੇ ਸ਼ਿਵ ਰਾਤਰੀ ਕਿਉਂ ਕਿਹਾ ਜਾਂਦਾ? ਕਿਉਂਕਿ ਇਹ ਜਿਹੜਾ ਸਮਾਂ ਚੱਲ ਰਿਹਾ ਇਸ ਵੇਲੇ, ਜਿਹੜਾ ਕਿ ਪਰਮਾਤਮਾ ਨੇ ਗੀਤਾ ਵਿੱਚ ਉਹਦਾ ਬਖਾਨ ਕੀਤਾ ਵੀ ਹੋਇਆ ਕਿ ਯਦਾ ਯਦਾ ਹੀ ਧਰਮਸਯ ਗਲਾਨਿ ਭਵਤੀ ਭਾਰਤ। ਇਹ ਜਿਹੜਾ ਸਮੇਂ ਚੱਲ ਰਿਹਾ, ਉਹੀ ਸਮੇਂ ਚੱਲ ਰਿਹਾ ਸਾਰੀ ਸ੍ਰਿਸ਼ਟੀ ਦੇ ਉੱਪਰ ਧਰਮ ਦੀ ਗਲਾਨੀ ਦਾ ਸਮੇਂ, ਜਿਹਦੇ ਵਿੱਚ ਸਾਰੀ ਸ੍ਰਿਸ਼ਟੀ ਤੇ ਇਸ ਵੇਲੇ ਦੇਖਿਆ ਜਾਵੇ ਤਾਂ ਭ੍ਰਸ਼ਟਾਚਾਰ, ਪਾਪ ਕਰਮ ਸਾਰੇ ਚਰਮ ਸੀਮਾ ਤੇ ਪਹੁੰਚੇ ਹੋਏ ਹੈਗੇ ਆ। ਤੇ ਪੂਰਾ ਇੱਕ ਇਹ ਕਹਿ ਲਓ ਵੀ ਪੂਰਾ ਅੰਧੇਰੇ ਵਾਲਾ ਸਮੇਂ ਜਿਹੜਾ ਹੈਗਾ ਸ੍ਰਿਸ਼ਟੀ ਤੇ ਇਸ ਵੇਲੇ ਚੱਲ ਰਿਹਾ। ਤੇ ਇਸ ਵੇਲੇ ਪਰਮਾਤਮਾ ਦਾ ਆਣਾ ਹੁੰਦਾ ਸ੍ਰਿਸ਼ਟੀ ਤੇ ਹਨੇਰੇ ਦਾ ਨਾਸ਼ ਕਰਨ, ਕਿਉਂਕਿ ਪਰਮਾਤਮਾ ਨੂੰ ਆਪਾਂ ਕਹਿੰਦੇ ਆ ਕਿ ਉਹ ਪ੍ਰਕਾਸ਼ ਦੇ ਸਾਗਰ ਆ, ਉਹ ਸੂਰਜ ਦੀ ਤਰ੍ਹਾਂ ਹੈਗੇ ਆ। ਤੇ ਪਰਮਾਤਮਾ ਸਾਨੂੰ ਇਸ ਵੇਲੇ ਆ ਕੇ ਸਾਰੇ ਹਨੇਰੇ ਨੂੰ ਖਤਮ ਕਰਦੇ ਆ ਤੇ ਹਨੇਰੇ ਨੂੰ ਖਤਮ ਕਰਕੇ ਰੌਸ਼ਨੀ ਦਿੰਦੇ ਆ, ਗਿਆਨ ਦੀ ਰੌਸ਼ਨੀ। ਸਾਨੂੰ ਇਹ ਦੱਸਦੇ ਆ, ਸਭ ਤੋਂ ਬੜਾ ਹਨੇਰਾ ਤਾਂ ਇਹ ਕਿ ਅਸੀਂ ਆਪਣੇ ਆਪ ਨੂੰ ਭੁੱਲੇ ਹੋਏ ਆ, ਅਸੀਂ ਕੌਣ ਹੈਗੇ, ਕਿੱਥੋਂ ਆਏ, ਕਿੱਥੇ ਅਸੀਂ ਜਾਣਾ, ਇਹ ਸਾਨੂੰ ਕੁਛ ਨਹੀਂ ਪਤਾ। ਪਤਾ ਨਹੀਂ ਸੀ ਪਹਿਲਾਂ, ਨਹੀਂ ਸੀ ਪਤਾ। ਪਰ ਜਦ ਸਾਨੂੰ ਪਰਮਾਤਮਾ ਨੇ ਆ ਕੇ ਸਾਰੀਆਂ ਗੱਲਾਂ ਦੇ ਖੁਲਾਸੇ ਕੀਤੇ ਕਿ ਤੁਸੀਂ ਕੌਣ ਹੈਗੇ, ਤੁਸੀਂ ਇਹ ਸਰੀਰ ਨਹੀਂ ਹੈਗੇ, ਤੁਸੀਂ ਤਾਂ ਇੱਕ ਆਤਮਾ ਹੈ, ਜੋਤੀ ਸਰੂਪ ਹੈ, ਤੁਸੀਂ ਅਵਿਨਾਸ਼ੀ ਹੈ, ਤੁਹਾਡਾ ਕਦੇ ਨਾਸ਼ ਨਹੀਂ ਹੁੰਦਾ। ਇਹ ਸਾਨੂੰ ਗੱਲਾਂ ਪਰਮਾਤਮਾ ਨੇ ਆ ਕੇ ਸਮਝਾਈਆਂ, ਸਿਖਾਈਆਂ। ਤੇ ਤੁਸੀਂ ਤਾਂ ਇਸ ਲੋਕ ਦੇ ਵਿੱਚ ਸਿਰਫ ਆਪਣਾ ਪਾਰਟ ਪਲੇ ਕਰਨ ਆਏ ਆ, ਇੱਕ ਰੋਲ ਅਦਾ ਕਰਨ ਆਏ ਹੈਗੇ ਆ, ਤੁਸੀਂ ਇੱਥੋਂ ਦੇ ਵਾਸੀ ਨਹੀਂ ਹੈਗੇ। ਤੁਸੀਂ ਆਪਣੇ ਆਪ ਨੂੰ ਇਹ ਨਾ ਸਮਝੋ ਵੀ ਅਸੀਂ ਇਹ ਮੇਰਾ ਘਰ ਆ, ਆ ਆ ਮੇਰਾ ਸੰਸਾਰ ਆ, ਮਤਲਬ ਇੱਥੇ ਦੇ ਤੁਸੀਂ ਹੈ ਨਹੀਂ। ਜੇ ਤੁਸੀਂ ਇਹ ਸਮਝੋਗੇ ਕਿ ਅਸੀਂ ਇਸ ਇਸ ਲੋਕ ਦੇ ਨਹੀਂ, ਅਸੀਂ ਕਿਸੇ ਹੋਰ ਲੋਕ ਤੋਂ ਆਏ ਹੋਏ ਹੈਗੇ ਆ, ਜਿਹੜਾ ਆਪਾਂ ਕਹਿੰਦੇ ਆ ਕਿ ਹਮ ਵਹੀਂ ਸੇ ਆਏ ਥੇ ਵਹੀਂ ਹਮੇਂ ਵਾਪਸ ਜਾਣਾ, ਜਿਹੜਾ ਆਪਾਂ ਇਹ ਗੱਲਾਂ ਕਰਦੇ ਆ ਨਾ, ਤੇ ਆਪਾਂ ਕਿੱਥੋਂ ਆਏ ਹੈਗੇ ਆ, ਕਿੱਥੇ ਅਸੀਂ ਵਾਪਸ ਜਾਣਾ ਵਾਪਸ। ਅਗਰ ਇਹ ਸ੍ਰਿਸ਼ਟੀ ਰੰਗਮੰਚ ਆ, ਨਾਟਕ ਆ, ਤੇ ਅਸੀਂ ਜਿੱਥੇ ਤਾਂ ਅਸੀਂ ਇਹ ਰੋਲ ਪੂਰਾ ਕਰਕੇ ਜਾਣਾ ਕਿੱਥੇ, ਇਹ ਸਾਰੀਆਂ ਗੱਲਾਂ ਦੇ ਖੁਲਾਸੇ ਪਰਮਾਤਮਾ ਸਾਡੇ ਅੱਗੇ ਕਰਦੇ ਨੇ। ਤੇ ਇਸ ਕਰਕੇ ਆਪਾਂ ਇਹ ਕਹਿ ਲਓ ਵੀ ਉਹ ਰੌਸ਼ਨੀ ਦੇ ਸਾਗਰ ਆ ਕੇ ਫਿਰ ਇਹ ਸਾਰੇ ਹਨੇਰੇ ਦਾ ਨਾਸ਼ ਕਰਦੇ ਨੇ ਤੇ ਆ ਕੇ ਸਾਰਿਆਂ ਨੂੰ ਫਿਰ ਇੱਕ ਸਹੀ ਜ਼ਿੰਦਗੀ ਜੀਣ ਦਾ ਜਿਹੜਾ ਸਲੀਕਾ ਤਰੀਕਾ ਹੈਗਾ, ਉਹ ਪਰਮਾਤਮਾ ਆ ਕੇ ਸਿਖਾਉਂਦੇ ਆ, ਜਿਹਨੂੰ ਰਾਜਯੋਗ ਦੇ ਤਹਿਤ ਪਰਮਾਤਮਾ ਨੇ ਸਾਨੂੰ ਇਹ ਸਾਰੀਆਂ ਚੀਜ਼ਾਂ ਜੀਵਨ ਜੀਣ ਦੀ ਕਲਾ ਸਿਖਾਈ ਹੈਗੀ। ਓਮ ਸ਼ਾਂਤੀ। ਸਾਰਿਆਂ ਨੂੰ ਇੱਕ ਵਾਰ ਫੇਰ ਬਹੁਤ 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 ਵਧਾਈਆਂ ਸ਼ਿਵਰਾਤਰੀ ਮਹੋਤਸਵ ਦੀਆਂ ਪ੍ਰਜਾਪਿਤਾ ਬ੍ਰਹਮਾ ਕੁਮਾਰੀ ਦੇ ਤਰਫ ਤੋਂ। ਓਮ ਸ਼ਾਂਤੀ।
ਓਮ ਸ਼ਾਂਤੀ।
ओम शांति, ओम शांति। आज बहुत ही शुभ और पावन दिवस है, जो शुभ शिवरात्रि का समय, महाशिवरात्रि का समय चल रहे हैं। इसलिए आज मैं ब्रह्मा कुमारी आश्रम संस्था के द्वारा संपूर्ण नवांशहर वासियों को इस शिवरात्रि महोत्सव का ढेर सारा शुभकामनाएं और बधाई दे रही हूँ। मैं ब्रह्मा कुमारी संस्था से बीके खुशबू बहन ये बताना चाहती हूँ, भोलेनाथ का प्रिय भक्त है। आज हम सभी उस परमपिता परमात्मा को मानते तो सभी है, पर जानते नहीं। तो आज मैं बताना चाहती हूँ कि हम सभी एक बहुत सुंदर नारा लगाते हैं, हिंदू, सिख, ईसाई, आपस में हम सभी भाई भाई, पर किस नाते से हम सभी भाई भाई हैं? तो आज कहा जाए तो पूरे संसार पाठ बजाने आए हैं और हम सभी के परमपिता परमात्मा, अलौकिक पिता परमात्मा शिव भोलेनाथ है। भले दैहिक पिता सबका अपना अपना अलग अलग है, लेकिन हम सभी के आत्मिक पिता जो परमपिता परमात्मा शिव भोलेनाथ हैं। तो मैं आज आप सभी को यही संदेश देना चाहती हूँ कि जिस परमात्मा को हम सभी जप तप दान पुण्य आदि अनेक नामों में याद किए, वो भगवान इस धरा पे आकर के हर एक मानव आत्माओं को फिर से वो अपना परिचय दे करके जन जन को यही संदेश देना चाहते हैं कि जागो, समय को पहचानो, परमात्मा शिव इस धरा पे आ चुके हैं। तो हम सभी दे सभी शिव भक्त से यही विशेष अनुरोध करेंगे कि आप सभी उस परमपिता परमात्मा को पहचानें, जानें और उनसे सर्व संबंध जोड़ें। मैं इन्हीं शब्दों के साथ ओम शांति, ओम शांति, ओम शांति।
ਬੰਮ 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 ਬੰਮ। ਮਹਾਸ਼ਿਵਰਾਤਰੀ ਦੀ ਸਭ ਨੂੰ ਬਹੁਤ ਬਹੁਤ ਵਧਾਈਆਂ। ਤੇ ਆਪਾਂ ਆਪਣੇ ਸ਼ਾਪ ਦੇ ਬਾਹਰ, ਮਾਮਾ ਜੀ ਦੀ ਸ਼ਾਪ ਦੇ ਬਾਹਰ ਸ਼ਿਵਰਾਤਰੀ ਸ਼ਿਵਰਾਤਰੀ ਸੈਲੀਬ੍ਰੇਟ ਕਰਨ ਆਏ ਆ ਔਰ ਇਹ ਪੋਲੈਂਡ ਤੋਂ ਆਏ ਹੈ, ਔਰ ਇਹ ਮਾਮੀ ਜੀ ਹਾਲੈਂਡ ਤੋਂ ਆਏ ਹੈ, ਮਤਲਬ ਬਹੁਤ ਅਲੱਗ-ਅਲੱਗ ਕੈਨੇਡਾ ਤੋਂ ਆਏ ਹੈ ਤੇ ਮਾਮਾ ਜੀ ਵੀ ਹਾਲੈਂਡ ਤੋਂ ਸਪੈਸ਼ਲ ਸ਼ਿਵਰਾਤਰੀ ਲਈ ਆਏ ਹੈ ਕਿ ਆਪਾਂ ਮਹਾਦੇਵ ਦੀ ਸ਼ਿਵਰਾਤਰੀ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਸੈਲੀਬ੍ਰੇਟ ਕਰੀਏ ਤੇ ਬਹੁਤ ਹੀ ਧੂਮ-ਧਾਮ ਨਾਲ ਮਨਾਈਏ।
ਅਸੀਂ ਸਪੈਸ਼ਲ ਆਏ ਆ ਜੀ ਬਸ।
ਇਹ ਤਾਂ ਸਪੈਸ਼ਲ ਭਗਤ ਨੇ।
ਜੈ ਸ਼ੰਕਰ ਜੀ।
ਆਪਾਂ ਸਪੈਸ਼ਲੀ ਸਿਰਫ ਅੱਜ ਦੇ ਦਿਨ ਇਕੱਠੇ ਹੋਏ ਆ ਕਿਉਂਕਿ ਸ਼ਿਵਰਾਤਰੀ ਦਾ ਉਤਸਵ ਸੀ। ਦਾ ਓਨਲੀ ਰੀਜ਼ਨ ਆਪਾਂ ਸਾਰੇ ਇੱਥੇ ਆ ਤਾਂ ਕਿ ਆਪਾਂ ਸਾਰੇ ਮਿਲ ਜੁਲ ਕੇ ਵਧੀਆ ਤਰੀਕੇ ਨਾਲ ਮਹਾਦੇਵ ਦਾ ਫੈਸਟੀਵਲ ਮਨਾ ਸਕੀਏ।
ਅਸੀਂ ਜਦੋਂ ਵੀ ਜਦੋਂ ਤੁਸੀਂ ਛੋਟੇ ਹੁੰਦੇ ਸੀ, ਉਦੋਂ ਤੋਂ ਇਹ ਫੈਸਟੀਵਲ ਦੇਖ ਰਹੇ। ਸਾਡੇ ਲਈ ਫੈਸਟੀਵਲ ਨਹੀਂ ਆ, ਮਤਲਬ ਸਾਡੀ ਸਭ ਤੋਂ ਫ- ਸਾਲ ਦਾ ਫੇਵਰੇਟ ਦਿਨ ਆ ਤੇ ਬਹੁਤ ਵਧੀਆ ਲੱਗਦਾ ਹੈ ਸਾਨੂੰ ਸ਼ਿਵ। ਅਸੀਂ ਸ਼ਿਵ ਜੀ ਦੇ ਬਹੁਤ ਵਧੀਆ ਭਗਤ ਹਾਂ, ਬਹੁਤ ਜ਼ਿਆਦਾ ਸਾਨੂੰ ਪਿਆਰ ਹੈ ਸ਼ਿਵ ਜੀ ਨਾਲ।
ਸਾਡੀ ਲਾਈਫ ਦਾ ਇੱਕ ਪਾਰਟ ਬਣ ਗਿਆ ਹੈ।
ਸਾਡੀ ਲਾਈਫ ਆ ਸ਼ਿਵ ਜੀ।
ਮੈਂ ਹਰ ਸਾਲ ਹੀ ਸੋਚਦੀ ਹਾਂ ਕਿ ਅ, ਸ਼ਿਵਰਾਤਰੀ ਤੇ ਜਾਵਾਂ, ਪਰ ਇਸ ਸਾਲ ਮੈਨੂੰ ਭੋਲੇਨਾਥ ਜੀ ਨੇ ਮੌਕਾ ਦਿੱਤਾ ਆ। ਮੈਂ ਉਹਨਾਂ ਦਾ ਇਹ ਨਹੀਂ ਕਹਿ ਸਕਦੀ ਬਹੁਤ ਵੱਡੀ ਭਗਤ ਹੈ, ਉਹ ਛੋਟੀ ਜਿਹੀ ਉਹਨਾਂ ਦੀ ਕੋਈ ਅ, ਭਗਤ ਆ ਤੇ ਭਗਵਾਨ ਜੀ ਨੇ ਸਾਨੂੰ ਆਪਣੇ ਚਰਨਾਂ ਦੇ ਵਿੱਚ ਇਸ ਵਾਰੀ ਅ, ਮੌਕਾ ਦਿੱਤਾ ਆ।
ਨਮः ਪਾਰਵਤੀ ਪਤੇ, ਹਰ ਹਰ ਮਹਾਦੇਵ। ਇਹ ਮੇਰੇ ਭੋਲੇ ਬਾਬਾ ਜੀ ਦਾ ਐਡਾ ਵੱਡਾ ਦਿਨ ਆ ਕਿ ਮੈਨੂੰ ਲੱਗਦਾ ਹੈ ਕਿ ਅਸੀਂ ਹਰ ਦਿਨ ਹੀ ਇਹ ਮਨਾਇਆ ਕਰੀਏ। ਇਹ ਸਪੈਸ਼ਲ ਦਿਨ ਮੀਨਜ਼ ਸਾਡੇ ਸਾਰੇ ਪਰਿਵਾਰ ਦੇ ਨਾਲ ਇੰਨਾ ਵਧੀਆ ਅਸੀਂ ਸੈਲੀਬ੍ਰੇਟ ਕਰਦੇ ਹਾਂ ਕਿ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਇਹ ਕਦੋਂ ਸਾਲ ਦਾ ਹੈ, ਕਦੋਂ ਬੀਤ ਜਾਂਦਾ ਹੈ ਤੇ ਕਦੋਂ ਇਹ ਫਟਾਫਟ ਆ ਜਾਂਦਾ ਹੈ। ਇੱਕ ਸਾਲ ਸਾਡਾ ਅੱਖ ਝਪਕਣ ਦੇ ਨਾਲ ਹੀ ਬੀਤ ਜਾਂਦਾ ਹੈ ਔਰ ਭੋਲੇ ਬਾਬਾ ਹਮੇਸ਼ਾ ਸਾਨੂੰ ਇੱਦਾਂ ਹੀ ਸਾਰੇ ਪਰਿਵਾਰ ਨੂੰ ਖੁਸ਼ੀਆਂ ਬਖਸ਼ਣ ਔਰ ਇਹ ਦਿਨ ਦੇਣ ਸਾਨੂੰ ਕਿ ਅਸੀਂ ਇਹ ਹਮੇਸ਼ਾ ਹੀ ਸੈਲੀਬ੍ਰੇਟ ਕਰੀਏ ਔਰ ਇਕੱਠੇ ਹੋਈਏ ਸਾਰੇ ਇੱਥੇ।
Would you like to say something? Okay. ਹਾਂ। ਬਮ ਬਮ ਭੋਲੇ, ਭੋਲੇ ਕੀ ਫੌਜ ਕਰੇਗੀ ਮੌਜ। ਸੋ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਦੇਸ਼ ਵਿਦੇਸ਼ ਤੋਂ ਆਏ ਹੋਏ ਸਾਰੇ ਭਗਤ, ਇਹ ਸ਼ਿਵ ਭਗਤ ਹੀ ਆ, ਜਿਹੜੇ ਕਿ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਇਸ ਉਤਸਵ ਨੂੰ ਤਿੰਨ ਚਾਰ ਦਿਨ ਲਗਾਤਾਰ ਸੈਲੀਬ੍ਰੇਟ ਕਰਦੇ ਆ। ਜਾਗੋ ਤੋਂ ਲੈ ਕੇ ਫਿਰ ਸ਼ੋਭਾ ਯਾਤਰਾ ਜੋ ਅੱਜ ਸਾਰੇ ਸ਼ਹਿਰ ਵਿੱਚ ਭ੍ਰਮਣ ਕਰੇਗੀ, ਤੇ ਕੱਲ੍ਹ ਨੂੰ ਭੋਲੇਨਾਥ ਜੀ ਦਾ ਜੋ ਸਭ ਤੋਂ ਵੱਡਾ ਮਹਾਨ ਦਿਨ ਹੈ, ਉਹਨੂੰ ਬੜੀ ਸ਼ਰਧਾ ਦੇ ਨਾਲ, ਬੜੀ ਧੂਮਧਾਮ ਨਾਲ ਮਨਾਉਣ ਜਾ ਰਹੇ ਹਾਂ। ਤੇ ਸਾਰਿਆਂ ਨੂੰ ਕੱਲ੍ਹ ਦੇ ਲੰਗਰ ਦੀ ਵੀ ਪੂਰਾ ਮਤਲਬ ਜੋ ਇੱਥੇ ਅ, ਅ, ਸ਼ੁਰੂ ਹੋ ਚੁੱਕਿਆ, ਜਿਹਦੀ ਵਿਵਸਥਾ ਚੱਲ ਰਹੀ ਆ, ਤੇ ਸਾਰਿਆਂ ਨੂੰ ਇੱਥੇ ਆ ਕੇ ਮਤਲਬ ਅ, ਲੰਗਰ ਖਾਣ ਦਾ ਵੀ ਨਿਮੰਤਰਣ ਦੇ ਰਹੇ ਹਾਂ ਅਸੀਂ। ਤੇ ਪੂਰੇ ਸ- ਸਲੋ ਚੌਂਕ ਮਾਰਕੀਟ ਦੇ ਉੱਤੇ ਸਹਿਯੋਗ ਦੇ ਨਾਲ ਇਹ ਅਸੀਂ ਪੂਰਾ ਹਰ ਸਾਲ ਇਹ ਪ੍ਰਯਤਨ ਕਰਦੇ ਹਾਂ ਤੇ ਭੋਲੇ ਸ਼ੰਕਰ ਕਲੱਬ ਦੇ ਨਾਲ ਮਿਲ ਕੇ ਇਹ ਪੂਰਾ ਪ੍ਰਯਾਸ ਕੀਤਾ ਜਾਂਦਾ ਹੈ। ਤੇ ਸਾਰਿਆਂ ਨੂੰ ਖੁੱਲ੍ਹਾ ਨਿਮੰਤਰਣ ਆ ਤੇ ਆਓ ਤੇ ਭੋਲੇ ਨਾਥ ਜੀ ਦੇ ਗੁਣਗਾਨ ਕਰੀਏ। ਭੋਲੇ ਕੀ ਫੌਜ ਕਰੇਗੀ ਮੌਜ। ਬਮ ਬਮ ਭੋਲੇ, ਬਮ ਬਮ ਭੋਲੇ, ਹਰ ਹਰ ਮਹਾਦੇਵ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।